ਭਾਨਾ ਤੇ ਸਵੀਟੀ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਹੀ ਸੋਹਣੀ ਕਹਾਣੀ ਆ, ਇੱਕ ਪਰਿਵਾਰਕ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਕਹਾਣੀ ਜਗਪ੍ਰੀਤ ਸਿੰਘ ਬੋਪਾਰਾਏ ਵੀਰ ਵੱਲੋਂ ਲਿਖੀ ਗਈ ਹੈ। ਪੰਜ ਸੱਤ ਜਵਾਈ ਹੋਣ ਤਾਂ ਬੰਦਾ ਸੋਚ ਵੀ ਲੈਂਦਾ ਕਿ ਸਾਰੇ ਜਾਣਿਆਂ ਦੀ ਸਲਾਹ ਲਿਆਂ, ਖੌਰੇ ਕੰਮ ਸੂਤ ਆਵੇ ਕਿ ਨਾ, ਪਰ ਕੱਲੇ ਕੱਲੇ ਜਵਾਈ ਦੀ ਵੀ ਸਹੁਰਿਆਂ ਵਿੱਚ ਕੱਖ ਪੁੱਛ ਪ੍ਰਤੀਤ ਨਾ ਹੋਵੇ, ਫਿਰ ਉੱਥੇ ਬੰਦਾ ਕਿਹੜੇ ਮੂੰਹ ਨਾਲ ਜਾ ਵੜੇ। ਭਾਨੇ ਦਾ ਫੁੱਫੜ ਪੂਰੇ ਗੁੱਸੇ ਨਾਲ ਲਾਲ ਪੀਲਾ ਹੋ ਰਿਹਾ ਸੀ। ਹੁਣ ਜਦੋਂ ਰਿਸ਼ਤੇ ਦੀ ਦੱਸ ਹੀ ਐਦਾਂ ਅਚਾਨਕ ਪੈ ਗਈ ਤਾਂ ਇਹਦੇ ਵਿੱਚ ਉਹਨਾਂ ਦਾ ਕੀ ਕਸੂਰ ਭਲਾ? ਵੀਰ ਹੋਰੀਂ ਤਾਂ ਕੁੜੀ ਨੂੰ ਝਾਤੀ ਮਾਰਨ ਹੀ ਗਏ ਸੀ ਤੇ ਅਗਲਿਆਂ ਨੇ ਮੁੰਡੇ ਦੀ ਫੋਟੋ ਵੇਖ ਕੇ ਮੁੰਡਾ ਰੋਕਤਾ। ਹੁਣ ਕੁੜੀ ਆਲੇ ਖਹਿੜੇ ਪਏ ਆ ਬਈ ਠਾਕਾ ਲਾ ਲਓ ਛੇਤੀ ਛੇਤੀ। ਸਭ ਤੋਂ ਪਹਿਲਾਂ ਵੀਰ ਹੋਰਾਂ ਸਾਨੂੰ ਹੀ ਫੋਨ ਕਰਕੇ ਦੱਸਿਆ ਏ। ਭਾਨੇ ਦੀ ਭੂਆ ਨੇ ਆਪਣੇ ਪੇਕਿਆਂ ਦੇ ਵੱਲ ਦੀ ਗੱਲ ਕਰਦਿਆਂ ਆਪਣੇ ਪੂਰੇ ਟੱਬਰ ਨੂੰ ਸਮਝਾਉਣ ਲਈ ਕਿਹਾ, ਚੱਲ ਮੇਰੀ ਤਾਂ ਕੋਈ ਗੱਲ ਨਹੀਂ, ਘੱਟੋ ਘੱਟ ਤੈਨੂੰ ਤਾਂ ਨਾਲ ਲਿਜਾਣ ਦਾ ਫਰਜ਼ ਬਣਦਾ ਸੀ ਕਿ ਨਹੀਂ ਉਹਨਾਂ ਦਾ? ਇਹ ਵੀ ਛੱਡ, ਠਾਕੇ ਦਾ ਦਿਨ ਹੀ ਸਾਨੂੰ ਪੁੱਛ ਕੇ ਮਿੱਥ ਲੈਂਦੇ, ਇੰਨੀ ਕੁ ਤਾਂ ਸ਼ਰਮ ਹਯਾ ਕਰਦੇ। ਮੂੰਹ ਚੁੱਕ ਕੇ ਫੋਨ ਕਰਤਾ ਕਿ ਰਾਤ ਤੱਕ ਪਿੰਡ ਆ ਜਾਇਓ, ਕੱਲ੍ਹ ਨੂੰ ਠਾਕਾ ਭਾਨੇ ਸਰਦਾਰ ਦਾ। ਦਵਿੰਦਰ ਸਿੰਘ, ਜੋ ਕਿ ਭਾਨੇ ਦਾ ਫੁੱਫੜ, ਅੰਦਰੋਂ ਪੂਰਾ ਤਪਿਆ ਪਿਆ ਸੀ ਤੇ ਪੂਰੀ ਖਿਝ ਕੱਢ ਰਿਹਾ ਸੀ। ਇਹ ਸਾਰੀਆਂ ਗੱਲਾਂ ਤਾਂ ਹੁਣ ਮੌਕੇ ਤੇ ਪਹੁੰਚ ਕੇ ਹੀ ਪੁੱਛੀਆਂ ਜਾ ਸਕਦੀਆਂ ਹਨ। ਚਲੋ ਤਿਆਰ ਹੋਵੋ ਤੇ ਚੱਲੀਏ, ਜਾ ਕੇ ਕਰਦੇ ਹਾਂ ਗੱਲ ਸਾਰਿਆਂ ਨਾਲ। ਦੀਸ਼ ਕੌਰ, ਜੋ ਕਿ ਭਾਨੇ ਦੀ ਭੂਆ, ਹਰ ਹੀਲੇ ਆਪਣੇ ਪਰਿਵਾਰ ਨੂੰ ਮਨਾਉਣਾ ਚਾਹੁੰਦੀ ਸੀ। ਹੋਇਆ ਇੰਝ ਹੀ ਸੀ ਕਿ ਦੀਸ਼ ਕੌਰ ਦੇ ਵੱਡੇ ਭਰਾ ਗੁਰਜੰਟ ਸਿੰਘ ਦੇ ਇਕਲੌਤੇ ਬੇਟੇ ਹਰਭਾਨ ਸਿੰਘ ਭਾਨਾ ਦਾ ਰਿਸ਼ਤਾ ਤੈਅ ਹੋ ਗਿਆ ਸੀ। ਪੇਕਿਆਂ ਤੋਂ ਹੁਣੇ ਹੀ ਘੰਟਾ ਕੁ ਪਹਿਲਾਂ ਉਸ ਨੂੰ ਫੋਨ ਆਇਆ ਸੀ ਕਿ ਕੱਲ੍ਹ ਨੂੰ ਸ਼ਹਿਰ ਦੇ ਇੱਕ ਪੈਲਸ ਵਿੱਚ ਭਾਨੇ ਦਾ ਠਾਕਾ ਲੱਗਣਾ ਸੀ, ਇਸੇ ਸ਼ਹਿਰ ਵਿੱਚ ਹੀ ਜਿੱਥੇ ਕਿ ਦੀਸ਼ ਕੌਰ ਹੋਰੀਂ ਰਹਿ ਰਹੇ ਸਨ। ਜਿਵੇਂ ਹੀ ਇਹ ਗੱਲ ਦੀਸ਼ ਕੌਰ ਨੇ ਆਪਣੇ ਸਾਰੇ ਟੱਬਰ ਨੂੰ ਦੱਸੀ ਤਾਂ ਘਰ ਵਿੱਚ ਕਲੇਸ਼ ਸ਼ੁਰੂ ਹੋ ਗਿਆ ਸੀ। ਉਸ ਦੇ ਦੋ ਨਿਆਣਿਆਂ ਵਿੱਚੋਂ ਵੱਡੀ ਕੁੜੀ ਮਿੰਦੀ ਇਸ ਮਾਮਲੇ ਵਿੱਚ ਮਾਂ ਦਾ ਸਾਥ ਦੇ ਰਹੀ ਸੀ ਤੇ ਮੁੰਡਾ ਜੱਸਾ ਆਪਣੇ ਪਿਓ ਦੀ ਹਾਂ ਵਿੱਚ ਹਾਂ ਮਿਲਾ ਰਿਹਾ ਸੀ। ਬਹਿਸ ਇਸ ਗੱਲ ਨੂੰ ਲੈ ਕੇ ਹੋ ਰਹੀ ਸੀ ਕਿ ਜੱਸਾ ਤੇ ਉਹਦਾ ਪਿਓ ਚਾਹੁੰਦੇ ਸਨ ਕਿ ਸਵੇਰੇ ਇੱਥੋਂ ਘਰੋਂ ਹੀ ਸਿੱਧਾ ਪੈਲਸ ਵਿੱਚ ਪਹੁੰਚਿਆ ਜਾਵੇ, ਪਰ ਦੀਸ਼ ਕੌਰ ਅੱਜ ਹੀ ਆਪਣੇ ਪੇਕੇ ਘਰ ਚਲੇ ਜਾਣਾ ਚਾਹੁੰਦੀ ਸੀ। ਮਿੰਦੀ ਨੇ ਕਦੇ ਵੀ ਜੱਸੇ ਤੇ ਭਾਨੇ ਵਿੱਚ ਕੋਈ ਫਰਕ ਨਹੀਂ ਸੀ ਸਮਝਿਆ, ਇਸ ਲਈ ਉਹ ਵੀ ਹੁਣੇ ਹੀ ਭਾਨੇ ਕੋਲ ਜਾਣਾ ਚਾਹੁੰਦੀ ਸੀ, ਪਰ ਬਹਿਸ ਦੇ ਚਲਦਿਆਂ ਗੱਲ ਕਿਸੇ ਪਾਸੇ ਲੱਗ ਨਹੀਂ ਸੀ ਰਹੀ। ਮੈਂ ਤਾਂ ਕਹਿੰਦਾ ਹਾਂ ਕਿ ਸਵੇਰੇ ਵੀ ਇਕੱਲੀ ਮੰਮੀ ਨੂੰ ਹੀ ਘੱਲਿਆ ਜਾਵੇ ਪੈਲਸ ਵਿੱਚ, ਅੱਗੋਂ ਤੋਂ ਅਕਲ ਆਊਗੀ ਨਾਨਕਿਆਂ ਨੂੰ ਕਿ ਕਿਵੇਂ ਵਰਤੀਦਾ ਏ ਭੂਆ ਨਾਲ। ਜੱਸੇ ਨੇ ਬਲਦੀ ਉੱਤੇ ਹੋਰ ਤੇਲ ਪਾਉਣ ਵਿੱਚ ਕੋਈ ਕਸਰ ਨਹੀਂ ਸੀ ਛੱਡੀ।
ਤੂੰ ਨਾ ਜਾਵੀਂ ਭਾਵੇਂ, ਮੈਂ ਤਾਂ ਜਾਣਾ ਹੀ ਜਾਣਾ। ਤੈਨੂੰ ਕੋਈ ਫਰਕ ਨਾ ਪੈਂਦਾ ਹੋਊ, ਮੇਰਾ ਤੇ ਭਰਾ ਸਕਾ ਭਾਨਾ। ਰੱਬ ਕੋਲੋਂ ਸੌ ਸੁੱਖਾਂ ਮੰਗ ਮੰਗ ਕੇ ਲਿਆ ਸੀ ਮੈਂ। ਮੰਮੀ ਦੇ ਕੱਲਿਆਂ ਜਾਣ ਵਾਲੀ ਗੱਲ ਸੁਣ ਕੇ ਮਿੰਦੀ ਪੂਰੀ ਬੁੜਕ ਰਹੀ ਸੀ। ਪਾਣੀ ਸਿਰ ਤੋਂ ਲੰਘਦਾ ਜਾਂਦਾ ਦੇਖ ਦੀਸ਼ ਕੌਰ ਨੇ ਪਰਲੇ ਕਮਰੇ ਵਿੱਚ ਜਾ ਕੇ ਆਪਣੇ ਭਰਾ ਨੂੰ ਫੋਨ ਲਾ ਲਿਆ। ਉਸ ਨੇ ਆਪਣੀ ਮਾਂ ਪ੍ਰਸੰਨ ਕੌਰ ਨਾਲ ਗੱਲ ਕਰਕੇ ਉਸ ਨੂੰ ਸਾਰੀ ਗੱਲ ਸਮਝਾਈ ਤੇ ਫਿਰ ਉਹਦੀ ਗੱਲ ਜਵਾਈ ਦਵਿੰਦਰ ਸਿੰਘ ਨਾਲ ਕਰਵਾ ਦਿੱਤੀ। ਦਵਿੰਦਰ ਸਿੰਘ ਨੇ ਅੱਜ ਤੱਕ ਕਦੇ ਵੀ ਆਪਣੀ ਸੱਸ ਦੀ ਕੋਈ ਗੱਲ ਮੋੜੀ ਨਹੀਂ ਸੀ, ਇਸ ਲਈ ਹੁਣ ਵੀ ਉਹ ਸਹੁਰੇ ਜਾਣ ਲਈ ਮੰਨ ਗਿਆ ਸੀ, ਪਰ ਉਹਦੇ ਮਨ ਵਿੱਚ ਗੁੱਸਾ ਦਾ ਲਾਵਾ ਉਸੇ ਤਰ੍ਹਾਂ ਕਾਇਮ ਸੀ ਜਿਹੜਾ ਕਿ ਉੱਥੇ ਜਾ ਕੇ ਕਦੇ ਵੀ ਫੁੱਟ ਸਕਦਾ ਸੀ। ਧੱਕੇ ਨਾਲ ਹੋਈ ਸਹਿਮਤੀ ਦੇ ਕਾਰਨ ਹੀ ਸਹੀ ਭਾਨੇ ਦਾ ਠਾਕਾ ਵੇਖਣ ਲਈ ਨਾਨਕੇ ਪਹੁੰਚਣ ਦੀ ਤਿਆਰੀ ਹੋਣ ਲੱਗ ਪਈ। ਇੰਨੀ ਛੇਤੀ ਨਵੇਂ ਕੱਪੜੇ ਤਾਂ ਬਣ ਨਹੀਂ ਸੀ ਸਕਦੇ, ਇਸ ਲਈ ਸਾਰਿਆਂ ਨੇ ਕਿਸੇ ਪਿਛਲੇ ਪ੍ਰੋਗਰਾਮ ਉੱਤੇ ਪਾਏ ਨਵੇਂ ਕੱਪੜੇ ਹੀ ਬੈਗਾਂ ਵਿੱਚ ਪੈਕ ਕਰ ਲਏ। ਘਰ ਪਏ ਗਹਿਣਿਆਂ ਵਿੱਚੋਂ ਹੀ ਦੀਸ਼ ਕੌਰ ਨੇ ਮਿੰਦੀ ਤੇ ਭਾਨੇ ਦੀ ਵਹੁਟੀ ਲਈ ਇੱਕ ਸੋਨੇ ਦਾ ਸੈੱਟ ਚੁਣ ਲਿਆ ਸੀ। ਜੱਸੇ ਹੋਰਾਂ ਕੋਲ ਇੱਕ ਹੀ ਮੋਟਰਸਾਈਕਲ ਸੀ, ਜਿਸ ਉੱਤੇ ਸਿਰਫ ਤਿੰਨ ਜਣੇ ਹੀ ਉਹਦੇ ਨਾਨਕੇ ਪਿੰਡ ਜਾ ਸਕਦੇ ਸੀ। ਇਸ ਲਈ ਜੱਸਾ ਬੱਸ ਸਟੈਂਡ ਜਾ ਕੇ ਆਪਣੀ ਮੰਮੀ ਨੂੰ ਨਾਨਕੇ ਜਾਣ ਵਾਲੀ ਬੱਸ ਉੱਤੇ ਚੜ੍ਹਾ ਆਇਆ। ਉਹ, ਉਸਦਾ ਡੈਡੀ ਤੇ ਭੈਣ ਮਿੰਦੀ ਤਿੰਨੇ ਜਾਣੇ ਮੋਟਰਸਾਈਕਲ ਉੱਤੇ ਚਲੇ ਗਏ। ਸਹੁਰੇ ਪਿੰਡ ਦੇ ਬੱਸ ਅੱਡੇ ਉੱਤੇ ਪਹੁੰਚਦਿਆਂ ਹੀ ਦਵਿੰਦਰ ਸਿੰਘ ਦੇ ਅੰਦਰਲਾ ਜਵਾਈਪੁਣਾ ਜਾਗ ਉੱਠਿਆ। ਉਸਨੇ ਜੱਸੇ ਤੇ ਮਿੰਦੀ ਨੂੰ ਕੱਲਿਆਂ ਹੀ ਇਹ ਕਹਿ ਨਾਨਕਿਆਂ ਦੇ ਘਰ ਭੇਜ ਦਿੱਤਾ ਕਿ ਉਹ ਦੀਸ਼ ਕੌਰ ਨੂੰ ਨਾਲ ਲੈ ਕੇ ਆ ਜਾਊਗਾ। ਦਵਿੰਦਰ ਸਿੰਘ ਅੱਡੇ ਉੱਤੇ ਹੀ ਖੜ੍ਹ ਆਪਣੀ ਘਰਵਾਲੀ ਦੇ ਆਉਣ ਦੀ ਉਡੀਕ ਕਰਨ ਲੱਗ ਪਿਆ। ਜੱਸਾ ਤੇ ਮਿੰਦੀ ਨਾਨਕੇ ਘਰ ਪਹੁੰਚੇ ਤਾਂ ਭਾਨੇ ਨੂੰ ਤੇਲ ਚੜ੍ਹ ਚੁੱਕਾ ਸੀ। ਜੱਸਾ ਉਮਰ ਵਿੱਚ ਭਾਨੇ ਤੋਂ ਦੋ ਸਾਲ ਵੱਡਾ ਸੀ ਤੇ ਸ਼ਹਿਰ ਦੇ ਕਾਲਜ ਵਿੱਚ ਐਮ ਏ ਕਰ ਰਿਹਾ ਸੀ। ਮਿੰਟ ਲੱਗਾ ਉਸਨੂੰ ਇਹ ਸਮਝਦਿਆਂ ਕਿ ਤੇਲ ਚੜ੍ਹਾਉਣ ਦਾ ਮਤਲਬ ਸੀ ਕਿ ਸਵੇਰੇ ਭਾਨੇ ਦੀ ਬਰਾਤ ਚੜ੍ਹਨੀ ਸੀ। ਭਾਨੇ ਦੇ ਹੱਥ ਵਿੱਚ ਬੱਝਾ ਗਾਨਾ ਵੇਖ ਕੇ ਜੱਸੇ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਉਸੇ ਵੇਲੇ ਉਹਦਾ ਪਾਰਾ ਹਾਈ ਹੋ ਗਿਆ। ਇਸ ਤੋਂ ਪਹਿਲਾਂ ਕਿ ਜੱਸਾ ਸਾਰੀ ਖ਼ਬਰ ਜਾ ਕੇ ਆਪਣੇ ਪਿਓ ਨੂੰ ਦਿੰਦਾ, ਮਿੰਦੀ ਦੇ ਕਹਿਣ ਉੱਤੇ ਵੱਡੇ ਮਾਮੇ ਤੇ ਨਾਨੀ ਨੇ ਉਸਨੂੰ ਕਾਬੂ ਕਰਕੇ ਇੱਕ ਅੰਦਰ ਡੱਕ ਲਿਆ। ਉਹ ਦੋਵੇਂ ਬਥੇਰੀ ਕੋਸ਼ਿਸ਼ ਕਰ ਰਹੇ ਸਨ ਜੱਸੇ ਨੂੰ ਗੱਲ ਸਮਝਾਉਣ ਦੀ, ਪਰ ਉਹ ਕਿੱਥੇ ਸੁਣ ਰਿਹਾ ਸੀ। ਉਹ ਤਾਂ ਕੱਪੜਿਆਂ ਤੋਂ ਬਾਹਰ ਹੋ ਰਹੀ ਜਾ ਰਿਹਾ ਸੀ। ਕਿਹੜਾ ਵੇਲਾ ਹੋਵੇ ਤਾਂ ਉਹ ਭੱਜ ਕੇ ਜਾ ਕੇ ਸਵੇਰ ਨੂੰ ਬਰਾਤ ਚੜ੍ਹਨ ਬਾਰੇ ਆਪਣੇ ਬਾਪੂ ਨੂੰ ਦੱਸੇ ਤੇ ਉਹ ਦੋਵੇਂ ਪਿਓ ਪੁੱਤ ਰਲ ਕੇ ਪੂਰਾ ਖੌਰੂ ਪਾਉਣ।
ਬੱਸ ਚੱਲਦਾ ਨਾ ਵੇਖ ਜੱਸੇ ਨੇ ਹਥਿਆਰ ਸੁੱਟ ਦਿੱਤੇ ਸਨ, ਕਿਉਂਕਿ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹਦਾ ਬਾਪੂ ਤਾਂ ਠਾਕੇ ਬਾਰੇ ਸੁਣ ਕੇ ਹੀ ਇੰਨਾ ਗਰਮ ਹੋ ਰਿਹਾ ਸੀ, ਕੱਲ੍ਹ ਨੂੰ ਵਿਆਹ ਬਾਰੇ ਪਤਾ ਲੱਗੂ ਤਾਂ ਉਸਨੇ ਭੜਥੂ ਪਾਉਣਾ ਹੀ ਪਾਉਣਾ ਸੀ। ਇਹੀ ਸੋਚ-ਸੋਚ ਜੱਸਾ ਹੱਥਾਂ ਨੂੰ ਥੁੱਕ ਲਾ ਰਿਹਾ ਸੀ। ਹੁਣ ਮਾਮਲੇ ਨੂੰ ਸੰਭਾਲਣ ਲਈ ਜੱਸੇ ਦੇ ਦੋਵੇਂ ਮਾਮੇ ਖੁਦ ਆਪਣੇ ਭਾਈਏ ਦਵਿੰਦਰ ਸਿੰਘ ਨੂੰ ਲੈਣ ਲਈ ਬੱਸ ਅੱਡੇ ਜਾ ਪਹੁੰਚੇ। ਜਾਣ ਤੋਂ ਪਹਿਲਾਂ ਘਰੇ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝਾ ਗਏ ਕਿ ਭਾਈਏ ਸਾਹਮਣੇ ਸਵੇਰੇ ਬਰਾਤ ਜਾਣ ਵੱਲੋਂ ਕੋਈ ਭਿਣਕ ਨਾ ਕੱਢੇ। ਭੈਣ ਦੀਸ਼ ਆ ਜਾਵੇਗੀ ਤਾਂ ਆਪੇ ਹੀ ਸਾਰਾ ਕੁਝ ਸੰਭਾਲ ਲਵੇਗੀ। ਦੋਵਾਂ ਭਰਾਵਾਂ ਨੇ ਜਦੋਂ ਜਾ ਕੇ ਭਣਵਈਏ ਦੀਆਂ ਸਿਫ਼ਤਾਂ ਸੁਣਾ-ਸੁਣਾ ਕੇ ਫੂਕ ਛਕਾਈ ਤਾਂ ਅਸਮਾਨੀ ਚੜ੍ਹਿਆ ਦਵਿੰਦਰ ਸਿੰਘ ਝੱਟ ਪਿਘਲ ਗਿਆ ਤੇ ਮਜ਼ੇ ਨਾਲ ਸਾਲਿਆਂ ਨਾਲ ਗੱਲਾਂ ਕਰਦਾ ਘਰ ਆ ਪਹੁੰਚਿਆ। ਪ੍ਰਾਹੁਣੇ ਨੂੰ ਪਹਿਲਾਂ ਠੰਡੀ ਠਾਰ ਸਕੰਜਵੀਂ ਪਿਆਈ ਤੇ ਫਿਰ ਚਾਅ ਨਾਲ ਦੋ ਤਿੰਨ ਤਰ੍ਹਾਂ ਦੀ ਮਿਠਾਈ ਅੱਗੇ ਪੇਸ਼ ਕਰ ਦਿੱਤੀ ਗਈ। ਦਵਿੰਦਰ ਸਿੰਘ ਨੂੰ ਮਿੰਦੀ ਤਾਂ ਦਿਸ ਗਈ, ਪਰ ਜੱਸਾ ਨਹੀਂ ਸੀ ਲੱਭ ਰਿਹਾ। ਕੋਲ ਬੈਠੀ ਪ੍ਰਸਿੰਨੀ, ਜੋ ਕਿ ਜੱਸੇ ਦੀ ਨਾਨੀ, ਆਉਣ ਵੱਲੋਂ ਪੁੱਛਣ ਲੱਗ ਪਈ। ਉੱਧਰੋਂ ਜਿਵੇਂ ਹੀ ਪਿੰਡ ਦੇ ਬੱਸ ਅੱਡੇ ਉੱਤੇ ਦੀਸ਼ ਕੌਰ ਬੱਸ ਵਿੱਚੋਂ ਉਤਰੀ ਤਾਂ ਘਰ ਨੂੰ ਆਉਂਦੀ ਨੂੰ ਰਸਤੇ ਵਿੱਚ ਸ਼ਰੀਕਾਂ ਵਿੱਚੋਂ ਲੱਗਦੀ ਚਾਚੀ ਮਿਲ ਗਈ। ਚਾਚੀ ਨੇ ਉਸ ਨੂੰ ਸਤਿ ਸ੍ਰੀ ਅਕਾਲ ਦਾ ਜਵਾਬ ਬਾਅਦ ਵਿੱਚ ਦਿੱਤਾ ਤੇ ਚੂਲ ਪਹਿਲਾਂ ਮਾਰ ਦਿੱਤੀ, ਇਹ ਕਹਿ ਕੇ ਮੁੰਡੇ ਨੂੰ ਤਾਂ ਤੇਲ ਵੀ ਚੜ੍ਹ ਗਿਆ ਤੇ ਭੂਆ ਹੁਣ ਪਹੁੰਚ ਰਹੀ ਹੈ। ਇਹ ਸੁਣਦੇ ਹੀ ਭਾਨੇ ਦੀ ਭੂਆ ਨੂੰ ਭੌਂਤਰੀ ਆ ਗਈ, ਪਰ ਉਸਨੇ ਫਿਰ ਵੀ ਆਪਣੇ ਪੇਕਿਆਂ ਕੰਨੀ ਹੁੰਦਿਆਂ ਜਵਾਬ ਦਿੱਤਾ ਕਿ ਚਾਚੀ, ਜਿਹੜਾ ਕੰਮ ਹੋ ਜੇ ਉਹ ਚੰਗਾ, ਕੋਈ ਨਾ ਤੇਲ ਹੀ ਚੜ੍ਹਿਆ, ਬਾਕੀ ਸ਼ਗਨ ਵਿਹਾਰ ਮੈਂ ਆਪ ਹੀ ਕਰਨੇ ਆ। ਇੰਨੀ ਗੱਲ ਕਹਿੰਦਿਆਂ ਹੀ ਦੀਸ਼ ਕੌਰ ਦੇ ਪੈਰ ਪੂਰੀ ਕਾਹਲੀ ਨਾਲ ਚੱਲਣ ਲੱਗੇ, ਕਿਉਂਕਿ ਉਸ ਨੂੰ ਪਤਾ ਸੀ ਕਿ ਮੋਟਰਸਾਈਕਲ ਉੱਤੇ ਆਉਂਦਿਆਂ ਉਸਦਾ ਟੱਬਰ ਤਾਂ ਕਦੋਂ ਦਾ ਘਰੇ ਪਹੁੰਚ ਗਿਆ ਹੋਣਾ ਏ। ਜਦੋਂ ਘਰ ਅੰਦਰ ਵੜਦਿਆਂ ਹੀ ਉਸਨੇ ਦਵਿੰਦਰ ਸਿੰਘ ਨੂੰ ਕੁਰਸੀ ਉੱਤੇ ਬੈਠੇ ਨੂੰ ਹੱਥ ਵਿੱਚ ਚਾਹ ਦਾ ਕੱਪ ਫੜੇ ਵੇਖਿਆ ਤਾਂ ਦੀਸ਼ ਕੌਰ ਦੀ ਜਾਨ ਵਿੱਚ ਜਾਨ ਆਈ, ਪਰ ਉਸ ਨੂੰ ਕੀ ਪਤਾ ਸੀ ਕਿ ਉਹ ਵਿਚਾਰਾ ਤਾਂ ਸਹੁਰਿਆਂ ਦੇ ਵਿਛਾਏ ਜਾਲ ਵਿੱਚ ਫਸਿਆ ਪਿਆ ਏ। ਦੀਸ਼ ਕੌਰ ਸਿੱਧੀ ਰਸੋਈ ਵਿੱਚ ਜਾ ਵੜੀ, ਜਿੱਥੇ ਉਹਦੀ ਵੱਡੀ ਤੇ ਨਿੱਕੀ ਦੋਵੇਂ ਭਰਜਾਈਆਂ ਕੰਮ ਕਰ ਰਹੀਆਂ ਸਨ। ਅੰਦਰ ਵੜਦਿਆਂ ਹੀ ਉਸਨੇ ਬਿਨਾਂ ਸੱਤ ਕਸੱਤ ਕੀਤੇ ਵੱਡੀ ਭਰਜਾਈ ਦੇ ਕੜਾਕੇ ਕੱਢ ਦਿੱਤੇ। ਨਾ ਐਡੀ ਕੀ ਆਖਰ ਆ ਗਈ ਏ, ਸਾਰੀ ਦੁਨੀਆ ਨੂੰ ਠਾਕੇ ਦਾ ਸੁਨੇਹਾ ਘੱਲ ਕੇ ਹੁਣ ਸਵੇਰ ਨੂੰ ਬਰਾਤ ਚਾੜ੍ਹਨ ਦਾ ਪ੍ਰੋਗਰਾਮ ਬਣਾ ਕੇ ਬਹਿ ਗਏ ਜੇ। ਭਾਨੇ ਦੀ ਭੂਆ ਪੂਰੀ ਤੱਤੀ ਹੋ ਰਹੀ ਸੀ। ਉੱਧਰੋਂ ਪ੍ਰਸੰਨ ਕੌਰ ਨੇ ਵੀ ਆਪਣੀ ਧੀ ਨੂੰ ਰਸੋਈ ਵਿੱਚ ਵੜਦੀ ਨੂੰ ਵੇਖ ਲਿਆ ਸੀ ਤੇ ਉਹ ਵੀ ਦੱਬੇ ਪੈਰੀਂ ਉਹਦੇ ਮਗਰ ਹੀ ਉੱਥੇ ਆ ਪਹੁੰਚੀ ਸੀ। ਪਾਣੀ ਧਾਣੀ ਤਾਂ ਪੀ ਲੈ ਧੀਏ, ਆਉਂਦੇ ਹੀ ਚੜ੍ਹੇ ਘੋੜੇ ਸਵਾਰ ਹੋ ਗਈ ਏਂ। ਗੱਲ ਤਾਂ ਸੁਣ ਲੈ ਸਾਤੋਂ ਪੂਰੀ, ਫਿਰ ਜੋ ਵੀ ਕਹੇਂਗੀ ਉੱਦਾਂ ਹੀ ਕਰ ਲਾਂਗੇ ਆਪਾਂ। ਧੀ ਨੂੰ ਪਿਆਰ ਦਿੰਦੀ ਮਾਂ ਨੇ ਗਲ ਨਾਲ ਲਾਉਂਦਿਆਂ ਕਿਹਾ, ਬੀਜੀ, ਮੈਨੂੰ ਇਹ ਦੱਸ ਕਿ ਤੇਰਾ ਪੋਤਰਾ ਐਡਾ ਰਿਹਾ ਖਿਆ ਵਾ ਕਿ ਵਿਆਹੁਣੋਂ ਵੀ ਰਹਿ ਚੱਲਿਆ ਏ, ਐਡੀ ਕਾਹਲੀ ਦੀ ਕੀ ਲੋੜ ਪੈ ਗਈ? ਜਵਾਬ ਦਿਓ ਕੁੜੀ ਵਾਲਿਆਂ ਨੂੰ ਠੋਕ ਕੇ, ਮੈਂ ਆਪੇ ਲੱਭ ਲਵਾਂਗੀ ਰਿਸ਼ਤਾ ਭਤੀਜੇ ਆਪਣੇ ਲਈ। ਦੀਸ਼ ਕੌਰ ਗੁਬਾਰ ਕੱਢਦਿਆਂ ਲਗਾਤਾਰ ਬੋਲੀ ਜਾ ਰਹੀ ਸੀ। ਉਸ ਨੂੰ ਵਿੱਚੋਂ ਟੋਕ ਕੇ ਵੱਡੀ ਭਰਜਾਈ ਜੋ ਕਿ ਸੁਖਵੰਤ ਕੌਰ ਬੋਲ ਪਈ, ਭੈਣ ਜੀ, ਸਾਡਾ ਕਿਹੜਾ ਦਿਲ ਮੰਨਦਾ ਹੈ ਕਿ ਕੱਲੇ ਕੱਲੇ ਨੂੰ ਪੁੱਤ ਨੂੰ ਐਦਾਂ ਬਿਨਾਂ ਚਾਅ ਪੂਰੇ ਕੀਤਿਆਂ ਕਾਹਲੀ ਵਿੱਚ ਵਿਆਹੀਏ। ਉਸ ਨੇ ਆ ਸਾਰੀ ਗੱਲ ਦੀਸ਼ ਕੌਰ ਨੂੰ ਸੁਣਾ ਧਰੀ। ਸੁਖਵੰਤ ਕੌਰ ਨੇ ਜੋ ਕਹਾਣੀ ਸੁਣਾਈ ਉਹ ਇਸ ਪ੍ਰਕਾਰ ਸੀ। ਭਾਨੇ ਲਈ ਕੁੜੀ ਦੀ ਦੱਸ ਪਿੰਡ ਵਿੱਚੋਂ ਹੀ ਕਿਸੇ ਜਾਣਕਾਰ ਬੰਦੇ ਨੇ ਪਾਈ ਸੀ। ਉਹ ਬੰਦਾ ਕੁੜੀ ਦਾ ਸਕਾ ਫੁੱਫੜ ਸੀ, ਮਤਲਬ ਕਿ ਕੁੜੀ ਦੀ ਸਕੀ ਭੂਆ ਆਪਣੇ ਸਹੁਰੇ ਪਿੰਡ ਹੀ ਆਪਣੀ ਸਕੀ ਭਤੀਜੀ ਜੋ ਕਿ ਸਵੀਟੀ ਦਾ ਰਿਸ਼ਤਾ ਕਰਵਾ ਰਹੀ ਸੀ। ਸਵੀਟੀ ਨੇ ਆਈਲੈਟਸ ਕੀਤੀ ਹੋਈ ਸੀ ਤੇ ਇਸ ਦੇ ਨਾਲ ਐਮ ਏ ਪੋਲੀਟੀਕਲ ਸਾਇੰਸ ਅਤੇ ਪੀ ਜੀ ਡੀ ਸੀ ਏ ਵੀ ਕੀਤੀ ਹੋਈ ਸੀ। ਉਹਨਾਂ ਨੂੰ ਮੁੰਡਾ ਇਹੋ ਜਿਹਾ ਚਾਹੀਦਾ ਸੀ ਕਿ ਜਿਹੜਾ ਖਰਚਾ ਲਾ ਕੇ ਕੁੜੀ ਨੂੰ ਬਾਹਰ ਭੇਜ ਸਕੇ। ਸਵੀਟੀ ਦਾ ਭੂਆ ਫੁੱਫੜ ਭਾਨੇ ਦੇ ਟੱਬਰ ਨੂੰ ਸਾਲਾਂ ਤੋਂ ਜਾਣਦੇ ਸਨ। ਇਸ ਲਈ ਭਾਨਾ ਪਲੱਸ ਟੂ ਪਾਸ ਹੋਣ ਦੇ ਬਾਵਜੂਦ ਵੀ ਕੁੜੀ ਵਾਲਿਆਂ ਨੇ ਰਿਸ਼ਤੇ ਲਈ ਹਾਮੀ ਭਰ ਦਿੱਤੀ ਸੀ। ਕੁੜੀ ਮੁੰਡੇ ਦੀ ਵੇਖਾ ਵਿਖਾਈ ਤੋਂ ਬਾਅਦ ਹਫ਼ਤਾ ਕੁ ਪਹਿਲਾਂ ਦੋਵਾਂ ਪਰਿਵਾਰਾਂ ਦੀ ਸਹਿਮਤੀ ਇਸ ਗੱਲ ਉੱਤੇ ਬਣੀ ਕਿ ਠਾਕੇ ਦੀ ਰਸਮ ਹੁਣ ਕਰ ਲਈ ਜਾਵੇ ਤੇ ਥੋੜ੍ਹੇ ਦਿਨਾਂ ਬਾਅਦ ਚੁੰਨੀ ਚੜਾਅ ਕਰਕੇ ਸਾਦਾ ਵਿਆਹ ਕਰ ਲਿਆ ਜਾਵੇਗਾ। ਉਸ ਵੇਲੇ ਠਾਕੇ ਦਾ ਦਿਨ ਮਿੱਥ ਲਿਆ ਗਿਆ ਸੀ। ਇਹ ਸਾਰਾ ਕੁਝ ਭਾਨੇ ਦੀ ਭੂਆ ਦੀ ਸਲਾਹ ਤੋਂ ਬਿਨਾਂ ਹੀ ਡਿਸਾਈਡ ਕੀਤਾ ਗਿਆ ਸੀ, ਪਰ ਹੁਣ ਪਿਛਲੇ ਤਿੰਨ ਚਾਰ ਦਿਨਾਂ ਤੋਂ ਕੁੜੀ ਵਾਲਿਆਂ ਨੇ ਵਿਚੋਲਿਆਂ ਨੂੰ ਲਗਾਤਾਰ ਕਹਿ ਰਹੇ ਸਨ ਕਿ ਭਾਨੇ ਦੇ ਪਿੰਡ ਵਿੱਚੋਂ ਹੀ ਕੋਈ ਬੰਦਾ ਟੈਲੀਫੋਨ ਕਰ ਕਰਕੇ ਭਾਨੀਆਂ ਮਾਰ ਰਿਹਾ ਸੀ। ਇੱਥੋਂ ਤੱਕ ਕਿ ਉਸ ਭਾਨੀ ਮਾਰ ਨੇ ਕੁੜੀ ਨਾਲ ਵੀ ਫੋਨ ਉੱਤੇ ਗੱਲ ਕੀਤੀ ਤੇ ਕਿਹਾ ਕਿ ਭਾਨਾ ਹਰ ਰੋਜ਼ ਸ਼ਰਾਬ ਨਾਲ ਰੱਜ ਕੇ ਪਿੰਡ ਦੀਆਂ ਗਲੀਆਂ ਵਿੱਚ ਡਿੱਗਦਾ ਫਿਰਦਾ ਏ ਤੇ ਉਸ ਨੂੰ ਸਾਰਾ ਪਿੰਡ ਇਹਨਾਂ ਕਰਤੂਤਾਂ ਕਰਕੇ ਗਾਲ੍ਹਾਂ ਕੱਢਦਾ ਏ। ਇਸ ਤੋਂ ਅੱਗੇ ਕਿ ਇਹ ਤੱਕ ਕਿਹਾ ਕਿ ਗੁਰਜੰਟ ਸਿੰਘ ਜੋ ਕਿ ਭਾਨੇ ਦੇ ਪਿਓ ਨੇ ਘਰਵਾਲੀ ਤੋਂ ਬਿਨਾਂ ਬਾਹਰ ਇੱਕ ਹੋਰ ਜਨਾਨੀ ਰੱਖੀ ਹੋਈ ਏ। ਆਪਣੇ ਭਰਾ ਤੇ ਭਤੀਜੇ ਬਾਰੇ ਇੰਨਾ ਕੁਝ ਸੁਣ ਕੇ ਹੀ ਦੀਸ਼ ਕੌਰ ਗਸ਼ ਖਾ ਕੇ ਡਿੱਗਣ ਵਾਲੀ ਹੋ ਗਈ ਸੀ। ਕਾਰਨ ਇਹ ਸੀ ਕਿ ਭਾਨੇ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ ਤੇ ਗੁਰਜੰਟ ਸਿੰਘ ਨੇ ਵੀ। ਭਾਨੀ ਮਾਰ ਦੀਆਂ ਗੱਲਾਂ ਸੌ ਪ੍ਰਤੀਸ਼ਤ ਝੂਠੀਆਂ ਤੇ ਬਿਨਾਂ ਸਿਰ ਪੈਰ ਦੀਆਂ ਸਨ। ਸਵੀਟੀ ਦੀ ਭੂਆ ਤੇ ਫੁੱਫੜ ਵੀ ਇਹੋ ਗੱਲ ਕੁੜੀ ਵਾਲੇ ਸਾਰੇ ਟੱਬਰ ਨੂੰ ਸਮਝਾ ਸਮਝਾ ਕੇ ਥੱਕ ਗਏ ਸਨ, ਪਰ ਉਹ ਰਿਸ਼ਤੇ ਤੋਂ ਜਵਾਬ ਦੇਣ ਦਾ ਪੱਕਾ ਮਨ ਬਣਾਈ ਬੈਠੇ ਸਨ। ਕਿਸੇ ਵੀ ਪਾਸੇ ਵਾਹ ਪੇਸ਼ ਨਾ ਜਾਂਦੀ ਵੇਖ ਵਿਚੋਲੇ ਸਵੀਟੀ ਦੇ ਫੁੱਫੜ ਨੇ ਆਖਰੀ ਹਥਿਆਰ ਵਰਤਦਿਆਂ ਹੋਇਆਂ ਆਪਣੇ ਸਹੁਰਿਆਂ ਨੂੰ ਕਹਿ ਦਿੱਤਾ ਕਿ ਜੇ ਤੁਸੀਂ ਇਸ ਰਿਸ਼ਤੇ ਤੋਂ ਜਵਾਬ ਦੇਣਾ ਏ ਤਾਂ ਫਿਰ ਤੁਹਾਡੀ ਕੁੜੀ ਵੀ ਛੱਡ ਦੇਣੀ ਆ ਮੈਂ।
ਰੱਖੋ ਇਹਨੂੰ ਆਪਣੇ ਕੋਲ ਹੀ। ਉਹ ਵੀ ਆਪਣੀ ਥਾਂ ਸੱਚਾ ਸੀ। ਜੇਕਰ ਰਿਸ਼ਤਾ ਟੁੱਟਦਾ ਸੀ ਤਾਂ ਸਾਰੇ ਪਿੰਡ ਵਿੱਚ ਉਸਦਾ ਨੱਕ ਵੱਢਿਆ ਜਾਣਾ ਸੀ। ਕੁੜੀ ਵਾਲੇ ਰਿਸ਼ਤੇ ਲਈ ਮੰਨ ਤਾਂ ਗਏ, ਪਰ ਉਹਨਾਂ ਨੇ ਕਈ ਤਰ੍ਹਾਂ ਦੀਆਂ ਸ਼ਰਤਾਂ ਰੱਖ ਦਿੱਤੀਆਂ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੀ ਇਹ ਸੀ ਕਿ ਠਾਕੇ ਦੀ ਜਗ੍ਹਾ ਸਿੱਧਾ ਵਿਆਹ ਹੀ ਕਰ ਦਿੱਤਾ ਜਾਵੇ। ਇੱਧਰ ਭਾਨੇ ਦਾ ਪਹਿਲਾਂ ਵੀ ਇੱਕ ਰਿਸ਼ਤਾ ਸਿਰੇ ਨਹੀਂ ਸੀ ਚੜ੍ਹ ਸਕਿਆ, ਉੱਤੋਂ ਜੇ ਦੂਜਾ ਵੀ ਵਿਚਾਲੇ ਰਹਿ ਜਾਂਦਾ ਤਾਂ ਮੁੜ ਕੇ ਕਈ ਤਰ੍ਹਾਂ ਦੀਆਂ ਗੱਲਾਂ ਬਣ ਜਾਣੀਆਂ ਸਨ। ਇਹੀ ਸੋਚ ਭਾਨੇ ਦੇ ਪਿਓ ਗੁਰਜੰਟ ਸਿੰਘ ਨੇ ਇਸ ਬਾਰੇ ਆਪਣੇ ਛੋਟੇ ਭਰਾ ਜਸਮੀਤ ਸਿੰਘ ਨਾਲ ਸਲਾਹ ਕੀਤੀ ਤੇ ਵਿਚੋਲੇ ਨੂੰ ਠਾਕੇ ਵਾਲੇ ਦਿਨ ਹੀ ਚੁੰਨੀ ਚੜ੍ਹਾਅ ਕਰਨ ਲਈ ਹਾਂ ਕਰ ਦਿੱਤੀ। ਦਾਦੀ ਪ੍ਰਸੰਨ ਕੌਰ ਨੇ ਪਹਿਲਾਂ ਤਾਂ ਅਜਿਹਾ ਕਰਨ ਤੋਂ ਕੋਰਾ ਜਵਾਬ ਦੇ ਦਿੱਤਾ, ਫਿਰ ਉਹ ਇਸ ਸ਼ਰਤ ਉੱਤੇ ਮੰਨ ਗਈ ਕਿ ਕੁਝ ਦਿਨਾਂ ਬਾਅਦ ਉਹ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਸੱਦ ਕੇ ਰਿਸੈਪਸ਼ਨ ਪਾਰਟੀ ਕਰ ਲੈਣਗੇ। ਸਾਰਾ ਕੁਝ ਸੁਣਨ ਤੋਂ ਬਾਅਦ ਦੀਸ਼ ਕੌਰ ਕਹਿਣ ਲੱਗੀ, ਸਲਾਹ ਕਰਨ ਵੇਲੇ ਜਵਾਈ ਨੂੰ ਵੀ ਸੱਦ ਲੈਂਦੇ ਤਾਂ ਉਹਦਾ ਵੀ ਮਾਣ ਰਹਿ ਜਾਂਦਾ। ਚਲੋ ਕੋਈ ਨਾ, ਭੈਣਾਂ ਤਾਂ ਹਮੇਸ਼ਾ ਹੀ ਭਰਾਵਾਂ ਦੀ ਖੁਸ਼ੀ ਵਿੱਚ ਹੀ ਖੁਸ਼ ਰਹਿੰਦੀਆਂ ਨੇ। ਮੰਮੀ ਜੀ ਡੈਡੀ ਨੂੰ ਤਾਂ ਨਹੀਂ ਪਤਾ ਲੱਗੇ ਅਜੇ ਕੁਝ ਵੀ, ਪਰ ਜੱਸੇ ਨੂੰ ਲੱਗ ਗਿਆ ਸੀ। ਪਰ ਅਸੀਂ ਸਾਰਿਆਂ ਰਲ ਮਿਲ ਕੇ ਉਸਨੂੰ ਸੰਭਾਲ ਲਿਆ ਏ, ਮਿੰਦੀ ਨੇ ਕਿਹਾ। ਉਹ ਵੀ ਰਸੋਈ ਵਿੱਚ ਆ ਕੇ ਚੁੱਪਚਾਪ ਸਾਰੀ ਗੱਲ ਸੁਣ ਰਹੀ ਸੀ। ਬਸ ਹੁਣ ਸਾਰਿਆਂ ਨੂੰ ਰਲ ਮਿਲ ਕੇ ਟਾਈਮ ਕੱਢਣਾ ਪੈਣਾ ਏ ਥੋੜ੍ਹਾ ਜਿਹਾ, ਕਿਉਂਕਿ ਇੱਕ ਵਾਰ ਤਾਂ ਜੱਸੇ ਦੇ ਡੈਡੀ ਨੇ ਕੱਪੜਿਆਂ ਤੋਂ ਵਾਰ ਹੋ ਜਾਣਾ ਏ ਇਹ ਸੋਚ ਕੇ ਕਿ ਸੁਣ ਲਿਓ ਜੋ ਵੀ ਕਹੂ ਕਿ ਗਲਤੀ ਤਾਂ ਤੁਹਾਡੀ ਵੀ ਹੈਗੀ ਆ, ਭੂਆ ਨੇ ਚਾਹ ਦਾ ਕੱਪ ਫੜਦਿਆਂ ਕਿਹਾ। ਸ਼ਾਇਦ ਉਹ ਚਾਹ ਪੀ ਕੇ ਰੌਲਾ ਪਾਉਣ ਜੋਗੀ ਹੋ ਜਾਣਾ ਚਾਹੁੰਦੀ ਸੀ। ਦੀਸ਼ ਕੌਰ ਨੇ ਦੋ ਕੁ ਮਿੰਟਾਂ ਵਿੱਚ ਹੀ ਚਾਹ ਦਾ ਕੱਪ ਖਾਲੀ ਕਰਕੇ ਆਪਣੀ ਭਰਜਾਈ ਨੂੰ ਫੜਾਇਆ ਤੇ ਬਾਹਰ ਨਿਕਲਦਿਆਂ ਹੀ ਉੱਚੀ ਸਾਰੀ ਬੋਲੀ, ਬੀਜੀ ਤੁਸੀਂ ਤੇ ਸਾਨੂੰ ਜਿਉਂਦਿਆਂ ਹੀ ਜੀ ਹੀ ਮੁਕਾ ਛੱਡਿਆ ਏ। ਇਹ ਕੀ ਗੱਲ ਹੋਈ ਭਲਾ? ਅਸੀਂ ਮੁੰਡੇ ਦੇ ਠਾਕੇ ਦੀ ਤਿਆਰੀ ਕਰਕੇ ਆਏ ਹਾਂ ਤੇ ਹੁਣ ਤੁਸੀਂ ਦੱਸ ਰਹੇ ਹੋ ਕਿ ਸਵੇਰੇ ਬਰਾਤ ਚੜ੍ਹਨੀ ਹੈ ਭਾਨੇ ਦੀ। ਉਹਦੇ ਬੋਲਣ ਦਾ ਢੰਗ ਹੀ ਐਵੇਂ ਦਾ ਸੀ ਕਿ ਉਸ ਦਾ ਬਣਾਉਟੀ ਗੁੱਸਾ ਵੀ ਪੂਰੀ ਧਾਕ ਜਮਾ ਰਿਹਾ ਸੀ। ਦਵਿੰਦਰ ਸਿੰਘ ਦੇ ਕੰਨੀਂ ਇਹ ਸ਼ਬਦ ਪਏ ਹੀ ਸਨ ਕਿ ਉਸਨੇ ਕੁਰਸੀ ਤੋਂ ਉੱਠਦਿਆਂ ਉੱਠਦਿਆਂ ਹੀ ਸਾਹਮਣੇ ਪਏ ਮੇਜ਼ ਨੂੰ ਦੋਵੇਂ ਹੱਥਾਂ ਨਾਲ ਚੁੱਕ ਕੇ ਵਿਹੜੇ ਵੱਲ ਨੂੰ ਘੁਮਾ ਕੇ ਮਾਰਿਆ। ਇਹ ਕਾਰਾ ਇੰਨੀ ਕਾਹਲੀ ਨਾਲ ਹੋਇਆ ਸੀ ਕਿ ਬੈਠੇ ਦੋਵੇਂ ਸਾਲਿਆਂ ਨੂੰ ਵੀ ਕੋਈ ਸਮਝ ਨਾ ਲੱਗੀ। ਖੜਾਕ ਸੁਣ ਕੇ ਘਰ ਵਿੱਚ ਮੌਜੂਦ ਹਰ ਇੱਕ ਜਣੇ ਦਾ ਧਿਆਨ ਉਸ ਪਾਸੇ ਨੂੰ ਹੋ ਗਿਆ। ਜੱਸਾ ਜਦੋਂ ਅੰਦਰੋਂ ਨਿਕਲ ਕੇ ਬਾਹਰ ਆਇਆ ਤਾਂ ਬਾਹਰਲਾ ਮਾਹੌਲ ਵੇਖ ਕੇ ਉਸਨੂੰ ਜਿਵੇਂ ਚਾਅ ਚੜ੍ਹ ਗਿਆ ਸੀ। ਉਹ ਝੱਟ ਸਮਝ ਗਿਆ ਸੀ ਕਿ ਜੋ ਚਾਹੁੰਦਾ ਸੀ ਉਹ ਕੰਮ ਬਣ ਗਿਆ ਸੀ। ਹੁਣ ਵੀ ਕੀ ਲੋੜ ਸੀ ਸਾਨੂੰ ਸੱਦਣ ਦੀ? ਕਹਿ ਦਿੰਦੇ ਬਈ ਕੱਲ੍ਹ ਨੂੰ ਸਿੱਧਾ ਵਿਆਹ ਉੱਤੇ ਹੀ ਆਇਓ। ਸ਼ਰੀਕੇ ਵਿੱਚ ਕੀ ਮੂੰਹ ਦਿਖਾਉਣਾ ਕੱਲ੍ਹ ਨੂੰ ਅਸੀਂ? ਸਹੁਰਿਆਂ ਦੇ ਘਰ ਪਹਿਲਾ ਵਿਆਹ ਤੇ ਉਹ ਵੀ ਐਦਾਂ ਚੋਰੀ-ਚੋਰੀ ਵੇਖ ਕੇ ਆ ਗਏ ਅਸੀਂ, ਦਵਿੰਦਰ ਸਿੰਘ ਬੋਲਦਾ ਹੋਇਆ ਆਪਣੀ ਘਰਵਾਲੀ ਦੀਸ਼ ਕੌਰ ਨੂੰ ਸੁਣਾ ਕੇ ਕਹਿ ਰਿਹਾ ਸੀ। ਮੈਂ ਸਹੀ ਆਂਹਦਾ ਸੀ ਨਾ, ਕੱਲ੍ਹ ਨੂੰ ਕੱਲੀ ਚਲੀ ਜਾਵੀਂ ਸਿੱਧੀ ਠਾਕੇ ਤੇ। ਹੁਣ ਸੁਣਾ।
ਚਲੋ ਚੱਲੀਏ ਵਾਪਸ ਹੁਣੇ ਹੀ, ਜੇ ਤੇਲ ਚੜ੍ਹ ਗਿਆ ਤਾਂ ਵਿਆਹ ਵੀ ਭਲਕੇ ਹੋ ਹੀ ਜਾਣਾ ਏ। ਭੂਆ ਦੀ ਲੋੜ ਹੁੰਦੀ ਤਾਂ ਐਦਾਂ ਕਰਦੇ ਭਲਾ ਸਾਡੇ ਨਾਲ? ਦੀਸ਼ ਕੌਰ ਵੱਲੋਂ ਇਹ ਗੱਲ ਕਹਿਣੀ ਇੱਕ ਕਿਸਮ ਦਾ ਇਸ਼ਾਰਾ ਸੀ ਉਹਦੀ ਮਾਂ ਲਈ ਕਿ ਉਹ ਮੈਦਾਨ ਸਾਂਭ ਲਵੇ ਹੁਣ। ਡੈਡੀ ਜੀ, ਮੈਂ ਤਾਂ ਤੁਹਾਨੂੰ ਬੱਸ ਅੱਡੇ 'ਤੇ ਹੀ ਦੱਸਣ ਆਉਣ ਲੱਗਿਆ ਸੀ ਸਾਰਾ ਕੁਝ, ਪਰ ਬੀਬੀ ਜੋ ਕਿ ਨਾਨੀ ਨੇ ਨਹੀਂ ਆਉਣ ਦਿੱਤਾ ਮੈਨੂੰ। ਜੱਸੇ ਨੇ ਬੋਲ-ਬੋਲ ਕੇ ਆਪਣੇ ਅੰਦਰ ਦੀ ਸਾਰੀ ਭੜਾਸ ਕੱਢ ਲੈਣਾ ਚਾਹੁੰਦਾ ਸੀ। ਉਸ ਨੂੰ ਇਹੀ ਸੋਚ-ਸੋਚ ਖਿਝ ਚੜ੍ਹ ਰਹੀ ਸੀ ਕਿ ਉਸ ਤੋਂ ਦੋ ਸਾਲ ਛੋਟੇ ਭਾਨੇ ਦਾ ਠਾਕਾ ਲੱਗ ਰਿਹਾ ਸੀ। ਹੁਣ ਤਾਂ ਸਵੇਰੇ ਭਾਨੇ ਦੇ ਵਿਆਹ ਵੱਲੋਂ ਜਾਣ ਕੇ ਜੱਸਾ ਪੂਰਾ ਮੱਚਿਆ ਪਿਆ ਸੀ। ਦਵਿੰਦਰ ਪੁੱਤ, ਆਹ ਜੋੜੇ ਹੱਥ ਤੇਰੇ ਅੱਗੇ, ਮੈਂ ਮਾਫ਼ੀ ਮੰਗਦੀ ਹਾਂ ਤੇਰੇ ਕੋਲੋਂ। ਬਸ ਇੱਕ ਬੇਨਤੀ ਹੈ ਮੇਰੀ, ਇੱਕ ਇੱਕ ਵਾਰ ਇਸ ਬੁੱਢੀ ਮਾਂ ਦੀ ਗੱਲ ਸੁਣ ਲੈ ਅੰਦਰ ਬਹਿ ਕੇ। ਉਸ ਤੋਂ ਬਾਅਦ ਵੀ ਜੇ ਤੇਰੀ ਖਿਝ ਨਾ ਲੱਥੇ ਤਾਂ ਬੇਸ਼ੱਕ ਦੀ ਸਾਰਾ ਟੱਬਰ ਚਲੇ ਜਾਇਓ, ਤੁਹਾਨੂੰ ਕੋਈ ਨਹੀਂ ਰੋਕੂਗਾ। ਪ੍ਰਸੰਨ ਕੌਰ ਨੇ ਜਵਾਈ ਦੇ ਤਰਲੇ ਕਰ ਮਾਰਦਿਆਂ ਇਹ ਬੋਲ ਕਹੇ, ਜਿਸ ਨੂੰ ਸੁਣਦੇ ਹੀ ਪ੍ਰਾਹੁਣਾ ਸੱਚਮੁੱਚ ਢਿੱਲਾ ਪੈ ਗਿਆ। ਆਪਣੀ ਮਾਂ ਵੱਲੋਂ ਵਰਤੇ ਜਾਣ ਵਾਲੇ ਇਸੇ ਬ੍ਰਹਮ ਅਸਤਰ ਬਾਰੇ ਸੋਚ ਹੀ ਦੀਸ਼ ਕੌਰ ਨੇ ਗੁੱਸੇ ਦੀ ਪਹਿਲ ਕਰਦਿਆਂ ਜੂਆ ਜਿਹਾ ਖੇਡਿਆ ਸੀ। ਨਹੀਂ, ਆਪਾਂ ਨਹੀਂ ਸੁਣਨੀ ਕੋਈ ਵੀ ਗੱਲ-ਗੁੱਲ ਹੁਣ। ਜੇ ਦੱਸਣਾ ਹੀ ਸੀ ਤਾਂ ਫੋਨ ਉੱਤੇ ਵੀ ਦੱਸਿਆ ਜਾ ਸਕਦਾ ਸੀ। ਜੱਸੇ ਨੇ ਆਪਣੇ ਮੋਟਰਸਾਈਕਲ ਦਾ ਸਟੈਂਡ ਲਾਉਂਦਿਆਂ ਮਿੰਦੀ ਨੂੰ ਅੰਦਰੋਂ ਹੁਣੇ ਲਿਆਂਦੇ ਬੈਗ ਫੜ ਕੇ ਲਿਆਉਣ ਵੱਲੋਂ ਕਹਿ ਦਿੱਤਾ ਸੀ। ਉਹ ਕਿਸੇ ਵੀ ਹੀਲੇ ਸੁਲ੍ਹਾ ਸਫਾਈ ਨਹੀਂ ਸੀ ਹੋਣ ਦੇਣਾ ਚਾਹੁੰਦਾ ਤੇ ਆਪਣੇ ਨਾਨਕੇ ਘਰੋਂ ਮਿੰਟੋ ਮਿੰਟੀ ਨਿਕਲ ਜਾਣਾ ਚਾਹੁੰਦਾ ਸੀ। ਕੁਝ ਚਿਰ ਪਹਿਲਾਂ ਜਿਸ ਘਰ ਵਿੱਚ ਗਹਿਮਾ ਗਹਿਮੀ ਵਾਲਾ ਮਾਹੌਲ ਸੀ, ਉੱਥੇ ਹੁਣ ਹੋ ਰਹੇ ਬੋਲ ਬੁਲਾਰੇ ਨੇ ਆਂਢ ਗੁਆਂਢ ਵੀ ਇਕੱਠਾ ਕਰ ਦਿੱਤਾ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਪਰਿਵਾਰਕ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਆਪਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।